ਦੇ ਵਿੱਚ ਮੈਰਿਟ ਲਿਸਟ ਦੇ ਵਿੱਚ ਸਥਾਨ ਹਾਸਲ ਕੀਤਾ। ਇਹ ਬਹੁਤ ਗਰਵ ਦੀ ਗੱਲ ਹੈ ਤੇ ਅੱਜ ਅਸੀਂ ਚੀਫ ਗੈਸਟ ਸਾਹਿਬਾਨ ਦਾ, ਆਦਰਨੀय ਪਵਿੱਤਰ ਸਿੰਘ ਗਰੇਵਾਲ ਜੀ ਦਾ, ਉਹਨਾਂ ਕੋਲ ਸਮਾਂ ਬਹੁਤ ਘੱਟ ਸੀ, ਅਸੀਂ ਉਹਨਾਂ ਨੂੰ ਰਿਕੁਐਸਟ ਕਰ ਕਰਕੇ ਉਹਨਾਂ ਦਾ ਘੰਟਾ ਲੈ ਲਿਆ। ਇੱਕ ਘੰਟਾ ਜੋ ਉਹਨਾਂ ਨੇ ਦਿੱਤਾ, ਉਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਵਾਇਆ ਇਸ ਸਕੂਲ ਨੂੰ ਵੱਧ ਚੜ੍ਹ ਕੇ ਉਹ ਆਪਣਾ ਫਾਈਨੈਂਸ਼ੀਅਲ ਸਹਿਯੋਗ ਵੀ ਦੇਣਗੇ, ਅਨਾਉਂਸ ਕਰਨ ਦੇ ਵਿੱਚੋਂ ਵਿਸ਼ਵਾਸ ਨਹੀਂ ਰੱਖਦੇ। ਅਸੀਂ ਸਮੁੱਚੀ ਮੈਨੇਜਮੈਂਟ ਵੱਲੋਂ ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਗਰੇਵਾਲ ਸਾਹਿਬ ਸਵਾਗਤ ਵੀ ਕਰਦੇ ਹਾਂ, ਧੰਨਵਾਦ ਵੀ ਕਰਦੇ ਹਾਂ ਤੇ ਆਪਣੀ ਮੈਨੇਜਮੈਂਟ ਵੱਲੋਂ, ਜੋ ਸਾਡੀ ਮੈਨੇਜਮੈਂਟ ਇੱਕ ਅਣਥੱਕ ਪ੍ਰਯਾਸਾਂ ਦੇ ਨਾਲ ਇਸ ਮੈਨੇਜਮੈਂਟ ਚਾਰ ਸਕੂਲ ਤਿੰਨ ਕਾਲਜ ਜੋ ਹੈ High School Khanna Trust and Management Society ਦੇ ਅੰਡਰ ਚੱਲ ਰਹੀ ਹੈ। ਬਹੁਤ ਸਾਰੇ ਐਸੇ ਪਹਿਲੂ ਰਹਿੰਦੇ ਨੇ। ਇੱਥੇ ਸਟੇਜ ਕੰਡਕਟ ਕਰਨ ਵਾਲੇ ਰਿਸਪੈਕਟਡ ਮੈਡਮ ਸੁਰੁਚੀ ਸ਼ਾਹੀ ਜੀ ਅਤੇ ਪ੍ਰਿੰਸੀਪਲ ਰਿਸਪੈਕਟਡ ਰਿਤੂ ਸੂਦ ਜੀ ਨੇ, ਜੋ ਆਦਰਨੀय ਚੀਫ ਗੈਸਟ ਸਾਹਿਬ ਆਏ ਸੀ ਉਦੋਂ ਪ੍ਰਧਾਨ, ਵਾਈਸ ਪ੍ਰਧਾਨ, ਜਨਰਲ ਸੈਕਟਰੀ, ਜੋ ਮੈਨੇਜਰ ਸਾਹਿਬ ਨੂੰ ਜਿਸ ਡੈਡੀਕੇਸ਼ਨ ਦੇ ਨਾਲ ਉਹਨਾਂ ਨੇ ਸੰਬੋਧਨ ਕੀਤਾ ਕਿ ਇਹ ਡੈਡੀਕੇਟਿਡ ਪ੍ਰਧਾਨ ਜੀ ਸ਼ਿਵਮ ਬੇਦੀ ਜੀ, ਜੋ ਬਿਜ਼ਨਸ ਵਾਲੇ ਡੈਡੀਕੇਟਡ ਜਨਰਲ ਸੈਕਟਰੀ, ਅਸੀਂ ਇਹ ਤੁਹਾਡੇ।
ਸਟਾਫ ਨੂੰ, ਸਾਰੀ ਮੈਨੇਜਮੈਂਟ ਟੀਮ ਨੂੰ, ਇੰਨਾ ਵਧੀਆ ਫੰਕਸ਼ਨ ਮੈਨੇਜ ਕੀਤਾ, ਬਹੁਤ ਬਹੁਤ ਵਧਾਈ ਹੈ ਇਹਨਾਂ ਨੂੰ।
ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬੱਚਿਆਂ ਨੂੰ ਸਭ ਬਹੁਤ ਵਧੀਆ ਇਹਨੇ ਜੋ ਅ, ਕੀਤੇ ਆ ਪਾਰਟੀਸਪੇਸ਼ਨ ਇਹਨਾਂ ਦੇ ਡਾਂਸ ਦੇ ਵਿੱਚ ਤੇ ਇਹਨਾਂ ਦੀ ਪੜ੍ਹਾਈ ਦੇ ਵਿੱਚ, ਇਹਨਾਂ ਨੂੰ ਅੱਗੇ ਅੱਗੇ ਵਧਣ ਲਈ ਅਰਦਾਸ ਕਰਦੇ ਆ ਬਸ ਇਹੀ ਹੈ।
M G C A S Model High School ਦੇ ਵਿੱਚ ਜੋ ਅੱਜ ਸੱਤ ਸਾਲ ਬਾਅਦ ਐਨੂਅਲ ਫੰਕਸ਼ਨ ਹੋ ਰਿਹਾ, ਬਹੁਤ ਮਿਹਨਤ ਨਾਲ ਸਾਡੇ ਮੈਨੇਜਰ ਸਾਹਿਬ ਸ਼ਿਵਮ ਬੇਦੀ ਜੀ ਨੇ, ਮੈਡਮ ਪ੍ਰਿੰਸੀਪਲ ਰਿਤੂ ਸੂਦ ਜੀ ਨੇ, ਇਹਨਾਂ ਦੇ ਨਾਲ ਵਾਈਸ ਪ੍ਰਿੰਸੀਪਲ ਸੁਰੁਚੀ ਸ਼ਾਹੀ ਜੀ ਨੇ ਔਰ ਪੂਰੇ ਸਟਾਫ ਨੇ ਬੱਚਿਆਂ ਦੇ ਮਿਹਨਤ ਕਰਵਾਈ ਔਰ ਮਿਹਨਤ ਦਾ ਸਦਕਾ ਅੱਜ ਤੁਸੀਂ ਦੇਖਿਆ ਵੀ ਬਹੁਤ ਅੱਛਾ ਪ੍ਰੋਗਰਾਮ ਜੋ ਹੈ ਉਹ ਲਿਖਿਆ ਗਿਆ। ਸਾਡੇ ਕੋਲ ਇੱਥੇ ਤੁਹਾਨੂੰ ਮੈਂ ਪਹਿਲੇ ਹੀ ਦੱਸਦਾ ਕਿ ਇਹ ਜਿਹੜਾ ਸਕੂਲ ਹੈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਅੰਡਰ ਹੈ ਔਰ ਇੱਕ ਵਾਹਿਦ ਸਕੂਲ ਹੈ ਜਿੱਥੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਇੰਗਲਿਸ਼ ਮੀਡੀਅਮ ਦੇ ਵਿੱਚ ਇਹਨਾਂ ਨੂੰ ਸਿੱਖਿਆ ਦਿੱਤੀ ਜਾ ਰਹੀ ਹੈ। ਔਰ ਇੱਥੇ ਵੱਡੇ ਵੱਡੇ ਸਕੂਲਾਂ ਨਾਲ ਕੰਪੀਟੀਸ਼ਨ ਹੁੰਦਾ ਹੈ। ਜਿਸ ਤਰ੍ਹਾਂ ਸਾਡਾ ਹੀ ਇਸ ਮਾਡਰਨ ਸਕੂਲ ਹੈ, ਸੈਕਰਡ ਹਾਰਟ ਸਕੂਲ ਹੈ, ਸਰਕਾਰੂ ਸਕੂਲ ਹੈ, ਡੀਪੀਐਸ ਹੈ ਔਰ ਗੋਬਿੰਦਗੜ੍ਹ ਦੇ ਦੋ ਤਿੰਨ ਸਕੂਲ ਹੈ। ਔਰ ਸਾਰੀ ਕਰੀਮ ਉੱਤੇ ਜਾਣ ਤੋਂ ਬਾਅਦ ਜਿਹੜੀ ਛਾਛ ਵੀ ਰਹਿ ਜਾਂਦੀ ਆ, ਉਹਨਾਂ ਚੋਂ ਵੀ ਆ ਕਰੀਮ ਕੱਢਦੇ ਆ ਔਰ ਉਹਨਾਂ ਚੋਂ ਵੀ ਪੂਰੀ ਮਿਹਨਤ ਕਰਕੇ ਐਕੈਡੈਮਿਕ ਵਿੱਚ, ਸਪੋਰਟਸ ਵਿੱਚ ਔਰ ਜੋ ਆਪਣੀ ਸੰਸਕ੍ਰਿਤੀ ਆ ਉਹਦੇ ਨਾਲ ਜੋੜ ਕੇ ਰੱਖਿਆ ਹੋਇਆ ਬੱਚਿਆਂ ਨੂੰ।
ਤੁਸੀਂ ਸਾਡੇ ਅੱਜ ਕਵਰੇਜ ਕਰਨ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਸੱਤ ਸਾਲ ਬਾਅਦ ਐਨੂਅਲ ਫੰਕਸ਼ਨ ਹੋਇਆ। ਡਿਊ ਟੂ ਕਰੋਨਾ ਪਹਿਲਾਂ ਕੁਝ ਫਾਈਨੈਂਸ਼ੀਅਲ ਇਸ਼ੂਜ਼ ਸਾਰੇ ਸੰਸਾਰ ਦੇ ਵਿੱਚ ਸੀਗੇ ਤੇ ਉਹਦੇ ਕਰਕੇ ਸਾਡੇ ਸਕੂਲ ਦੇ ਵਿੱਚ ਵੀ ਅਸੀਂ ਇਸ ਚੀਜ਼ ਨੂੰ ਕਵਰ ਅਪ ਨਹੀਂ ਕਰ ਪਾਏ। ਤੇ ਅੱਜ ਸਾਨੂੰ ਬਹੁਤ ਖੁਸ਼ੀ ਹੈ ਵੀ ਸਾਡੇ ਸਕੂਲ ਦੇ ਵਿੱਚ ਅੱਠ ਸੌ ਬੱਚਿਆਂ ਚੋਂ ਮੋਰ ਦੈਨ ਪੰਜਾਹ ਪਰਸੈਂਟ ਦੀ ਅੱਜ ਪਾਰਟਿਸਪੇਸ਼ਨ ਹੈ ਔਰ ਪੇਰੈਂਟਸ ਨੇ ਬੜੀ ਹੀ ਅ, ਜ਼ਿੰਮੇਵਾਰੀ ਦੇ ਨਾਲ, ਬੜੀ ਹੀ ਉਤਸੁਕਤਾ ਦੇ ਨਾਲ ਆਪਣੇ ਬੱਚਿਆਂ ਨੂੰ ਸਾਡੇ ਸਕੂਲ ਦੇ ਐਨੂਅਲ ਫੰਕਸ਼ਨ ਦੇ ਵਿੱਚ ਪਾਰਟਿਸਪੇਟ ਕਰਨ ਲਈ ਉਹਨਾਂ ਨੂੰ ਮੌਕਾ ਦਿੱਤਾ ਹੈ। ਅਸੀਂ ਬੱਚਿਆਂ ਨੂੰ ਤਿਆਰ ਕਰਵਾਇਆ ਹੈ। ਇਹ ਸਾਡਾ ਮੋਰਲ ਡਿਊਟੀ ਹੈ ਤਾਂ ਕਿ ਅਸੀਂ ਬੱਚਿਆਂ ਦੇ ਵਿੱਚ ਓਵਰਆਲ ਡਿਵੈਲਪਮੈਂਟ ਜਿਹੜੀ ਹੈਗੀ ਹੈ, ਉਹਨੂੰ ਦੇਖ ਸਕੀਏ।
Thank you.
Model High School Khanna ਦੇ ਵਿੱਚ ਛੇ ਸਾਲ ਬਾਅਦ ਐਨੂਅਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਹੋ ਰਿਹਾ Dharohar ਦੋ ਹਜ਼ਾਰ ਪੱਚੀ, ਜਿਹਦਾ ਅਸੀਂ ਥੀਮ ਰੱਖਿਆ Dharohar। Dharohar ਵੀ ਬੜਾ ਸੋਚ ਕੇ ਰੱਖਿਆ ਕਿ ਜਿਵੇਂ ਸਾਨੂੰ ਇੰਸਪੀਰੇਸ਼ਨ ਹੈ ਮ- ਮਦਨ ਗੋਪਾਲ ਚੋਪੜਾ ਜੀ ਦੀ, ਉਹਨਾਂ ਦੀ ਹੀ ਜਿਹੜੀ ਸੋਚ ਹੈ, ਉਹਦੀ ਹੀ ਬਦੌਲਤ ਅਸੀਂ ਇੱਥੇ ਐਜੂਕੇਸ਼ਨ ਦੇ ਰਹੇ ਹਾਂ। ਘੱਟ ਪੈਸਿਆਂ ਦੇ ਵਿੱਚ ਐਜੂਕੇਸ਼ਨ ਦੇ ਰਹੇ ਹਾਂ। English medium school Punjab board ਦੇ ਨਾਲ ਐਫੀਲੀਏਟਡ ਖੰਨੇ ਦੇ ਵਿੱਚ ਇਕਲੌਤਾ ਸਕੂਲ ਹੈ ਔਰ ਇੰਨੇ ਕੁ ਐਂਬੀਸ਼ੀਅਸ ਬੱਚੇ ਆ। ਤੁਸੀਂ ਦੇਖਿਆ ਹੋਣਾ ਕਿ ਫੰਕਸ਼ਨ ਚੱਲ ਰਿਹਾ ਹੈ ਔਰ ਬੱਚੇ ਕਿੰਨੇ ਵਧੀਆ ਪਰਫਾਰਮ ਕਰ ਰਹੇ ਨੇ, ਕਿਉਂਕਿ ਪੜ੍ਹਾਈ ਦੇ ਨਾਲ ਨਾਲ ਇਹ ਕਰਿਕੂਲਮ ਐਕਟੀਵਿਟੀਜ਼ ਜਿਹੜੀਆਂ ਨੇ, ਕੋ ਕਰਿਕੂਲਮ ਐਕਟੀਵਿਟੀਜ਼, ਇਹ ਬਹੁਤ ਜ਼ਰੂਰੀ ਨੇ। ਇਹਦੇ ਨਾਲ ਬੱਚਿਆਂ ਦਾ ਮਨੋਬਲ ਵੱਧਦਾ, ਮੋਟੀਵੇਟ ਹੁੰਦੇ ਨੇ, ਉਹ ਆਪਣਾ ਇੱਕ ਅੰਦਰਲਾ ਟੈਲੈਂਟ ਕੱਢ ਸਕਦੇ ਨੇ ਔਰ ਕਿਸ ਪਾਸੇ ਅੱਗੇ ਇਨ ਫਿਊਚਰ ਉਹਨਾਂ ਨੇ ਕਿੱਧਰ ਮੂਵ ਹੋਣਾ, ਉਹਨੂੰ ਇਹ ਆਪਣਾ ਰੈਕਗਨਾਈਜ਼ ਕਰ ਸਕਦੇ ਨੇ। ਇਹਦੇ ਵਿੱਚ ਇਸ ਫੰਕਸ਼ਨ ਨੂੰ ਸਕਸੈਸਫੁਲ ਬਣਾਉਣ ਲਈ ਸਟਾਫ ਦਾ, ਕਲਾਸ ਫੋਰ EMPLOYEES ਦਾ ਔਰ ਸਭ ਤੋਂ ਵੱਡੀ ਗੱਲ ਮੈਨੇਜਮੈਂਟ ਦਾ ਖੁੱਲ੍ਹਾ ਹੱਥ, ਖੁੱਲ੍ਹਾ ਆਸ਼ੀਰਵਾਦ ਜਿਹਨੂੰ ਕਹਿੰਦੇ ਆ, ਉਹਨਾਂ ਨੇ ਜਿਹੜਾ ਕੀਤਾ, ਉਹਦੇ ਵਿੱਚ ਮੈਂ ਸਾਰਿਆਂ ਮੈਨੇਜਮੈਂਟ ਮੈਂਬਰ ਦਾ, ਪ੍ਰਧਾਨ ਸੰਜੀਵ ਧਮੀਜਾ ਜੀ ਦਾ, ਜਨਰਲ ਸੈਕਟਰੀ ਰਜੇਸ਼ ਡਾਲੀ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਦੀ ਬਦੌਲਤ ਅੱਜ ਇੰਨਾ ਵਧੀਆ ਫੰਕਸ਼ਨ ਚੱਲ ਰਿਹਾ।
ਅੱਜ ਦੇ ਮੁੱਖ ਮਹਿਮਾਨ ਕੌਣ ਕੌਣ ਸੀਗੇ?
ਔਰ ਅੱਜ ਦੇ ਸਵੇਰ ਦੇ ਸੈਸ਼ਨ ਦੇ ਵਿੱਚ ਡਾਕਟਰ ਪਵਿੱਤਰ ਸਿੰਘ ਗਰੇਵਾਲ ਜੀ ਸੀਗੇ ਜੀ, ਜਿਹੜੇ ਰੀਅਲ ਏਸਟੇਟ ਨੇ, ਬਹੁਤ ਵਧੀਆ ਉਹਨਾਂ ਦਾ ਵਿਅਕਤੀਤਵ ਹੈ। ਔਰ ਦੂਸਰੇ ਈਵਨਿੰਗ ਸੈਸ਼ਨ ਦੇ ਵਿੱਚ ਮਾਨਨੀय ਰਾਸ਼ਟਰੀ ਮਹਾਮੰਤਰੀ ਸ਼੍ਰੀ ਰ- ਤਰੁਣ ਚੁੱਘ ਜੀ ਨੇ, ਜਿਹੜੇ ਕਿ ਸਾਡੇ ਲਈ ਬੜੇ ਪ੍ਰੇਰਨਾ ਸਰੋਤ ਨੇ, ਔਰ ਉਹ ਆਣਗੇ ਸ਼ਾਮ ਨੂੰ ਔਰ ਬ- ਬਹੁਤ ਵਧੀਆ ਪ੍ਰੋਗਰਾਮ ਹੋਏਗਾ। ਸਭ ਪੇਰੈਂਟਸ ਵੀ ਇੰਜੋਏ ਕਰ ਰਹੇ ਨੇ, ਸਭ ਖੁਸ਼ੀ ਮਨਾ ਰਹੇ ਨੇ।
Thank you sir.
ਸਾਡੇ ਐਮ ਜੀ ਚੋਪੜਾ ਸਕੂਲ 'ਚ ਐਨੂਅਲ ਡੇ ਮਨਾਇਆ ਜਾ ਰਿਹਾ ਹੈ, ਜਿਹੜਾ ਕਿ ਸੱਤ ਅੱਠ ਸਾਲ ਤੋਂ ਬਾਅਦ ਬੜੀ ਮਿਹਨਤ ਨਾਲ ਸਾਡੇ ਸਮੁੱਚੀ ਟੀਮ ਤੇ ਸਾਡੇ ਸ਼ਿਵਮ ਬੇਦੀ ਜੀ, ਜਿਹੜੇ ਸਕੂਲ ਦੇ ਮੈਨੇਜਰ ਨੇ, ਉਹਨਾਂ ਨੇ ਬਹੁਤ ਤਹਿ ਦਿਲ ਤੋਂ ਕਿੰਨੇ ਦਿਨਾਂ ਤੋਂ ਮਿਹਨਤ ਕਰਕੇ ਇਹ ਸਕੂਲ ਦੇ ਵਿੱਚ ਪ੍ਰੋਫਿਟ ਲਿਆ ਕੇ, ਤਾਂ ਕਿ ਕਿਉਂਕਿ ਖਰਚਾ ਵੀ ਕਰਨਾ ਪੈਂਦਾ, ਖਰਚਾ ਬਹੁਤ ਹੁੰਦਾ, ਤੁਹਾਨੂੰ ਪਤਾ ਹੀ ਹੈ। ਪਹਿਲਾਂ ਇਹਨਾਂ ਨੇ ਪੈਸੇ ਇਕੱਠੇ ਕੀਤੇ, ਆਪਣੀ ਮਿਹਨਤ ਸਦਕਾ ਵੋਟਾਂ ਬਣਾਈਆਂ, ਸਕੂਲ ਨੂੰ ਪ੍ਰੋਫਿਟ 'ਚ ਲਿਆਂਦਾ, ਫਿਰ ਪੈਸੇ ਖਰਚੇ ਖਰਚਾ ਕਰਨ ਦੀ ਇਹਨਾਂ ਨੇ ਪੂਰੀ ਮਿਹਨਤ ਕਰਕੇ ਖਰਚਾ ਵੀ ਕੀਤਾ, ਤਾਂ ਕਿ ਪੇਰੈਂਟਸ ਨੂੰ ਲੱਗੇ ਵੀ ਸਾਡੇ ਜਿਹੜੇ ਬੱਚੇ ਪੜ੍ਹ ਰਹੇ ਨੇ, ਇਹ ਨਹੀਂ ਜ਼ਰੂਰੀ ਵੀ ਘੱਟ ਫੀਸਾਂ ਵਾਲਿਆਂ ਦੇ ਐਨੂਅਲ ਫੰਕਸ਼ਨ ਨਹੀਂ ਹੋਣੇ ਚਾਹੀਦੇ। ਇਸ ਕਰਕੇ Punjab ਬੋਰਡ ਦੇ ਵੀ ਐਨੂਅਲ ਫੰਕਸ਼ਨ ਉਨੇ ਹੀ ਜ਼ਰੂਰੀ ਨੇ ਜਿੰਨੇ ਕਨਵੈਂਟ ਸਕੂਲਾਂ ਦੇ function.
Thank you sir. Thank.
Been instrumental in organizing every event. We are privileged to have with us Advocate Naveen Thamman, Shri Rajesh Kumar Dali ji. Sir, your dedication and commitment continue to guide us towards excellence and propel the trust. Amrit Noor Singh, Nikhil Verma, Komalpreet Kaur, Rohit.
Shri Shivam Bedi ji, joint general secretary Jatinder Devgan ji, Subodh Mittal ji, secretary A S college of education, Ramrish Vij ji, secretary A S group of institution, Mohit Goyal ji, secretary A S senior secondary school ਅਤੇ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਰਿਸਪੈਕਟਡ ਸ਼੍ਰੀਮਤੀ ਰੀਤੂ ਸੂਦ ਜੀ ਅਤੇ vice principal officiating incharge respected madam Suruchi Shahi ji ਅਤੇ ਸਾਰੇ ਹੀ ਟੀਚਰ ਸਾਹਿਬਾਨ ਵੱਲੋਂ।
ਘੁੰਮ ਜਾਓ, ਕਰਨ ਲੈ ਘੁੰਮ ਜਾਓ ਜੀ, ਘੁੰਮ ਜਾਓ। ਹਾਂਜੀ ਮੈਮ।
ਹਾਂ ਤੇ ਜੀ ਆਓ। ਚੀਮਾ ਸਾਹਿਬ, ਮਾੜੀ ਜਿਹੀ ਇੱਕ ਪੌੜੀ ਉੱਪਰ ਚੜੋ ਜੀ।
ਚਲੋ ਜੀ, ਆ ਗਏ ਜੀ, ਆ ਗਏ ਜੀ।
Gratitude deep and smile so true, we open this celebration just for you. Have a big round of applause for our chief guest. It gives me immense pleasure to extend a very graciously accepted our invitation and joined us today. Sir, your presence adds immense value and inspiration to this occasion. We are truly honored and blessed to have you with us.
ਭਾਗਾਂ ਵਾਲਾ ਦਿਨ ਹੈ, ਇੰਨਾ ਵਧੀਆ ਸਕੂਲ, ਇੰਨੀ ਅੱਛੀ ਸੰਸਥਾ Khanna ਦੇ ਅੰਦਰ ਐਜੂਕੇਸ਼ਨ ਦੀ ਫੀਲਡ 'ਚ ਜਿਸ ਤਰ੍ਹਾਂ ਇਹ ਕੰਮ ਕਰ ਰਹੇ ਨੇ, ਪੰਜਾਬੀ ਸੱਭਿਆਚਾਰ, ਪੰਜਾਬੀਅਤ, ਪੰਜਾਬੀ ਭਾਈਚਾਰਾ ਪੂਰਾ ਇੱਕ ਮੀਨਾਰਾ ਬਣ ਕੇ ਕੰਮ ਕਰ ਰਹੇ। ਮੈਂ ਵਧਾਈ ਦੇਣਾ ਧਮੀਜਾ ਜੀ ਨੂੰ, ਸੂਦ ਜੀ ਨੂੰ, ਇਹਨਾਂ ਦੀ ਸਾਰੀ ਟੀਮ ਨੂੰ, ਪ੍ਰਿੰਸੀਪਲ ਮੈਡਮ ਨੂੰ ਕਿ ਇਹ ਸਮਾਜ ਦਾ ਬਹੁਤ ਵੱਡਾ ਕੰਮ ਹੈ ਐਜੂਕੇਸ਼ਨ ਔਰ ਇੱਕ ਮਿਸ਼ਨਰੀ ਸਪਿਰਿਟ ਨਾਲ ਐਜੂਕੇਸ਼ਨ ਦੇਣਾ ਔਰ ਸਮਾਜ ਦੇ ਅਲੱਗ-ਅਲੱਗ ਵਰਗ, ਚਾਹੇ ਉਹ ਫਾਈਨੈਂਸ਼ੀਅਲੀ ਵੀਕ ਹੈ, ਉਹਦਾ ਵੀ ਧਿਆਨ ਰੱਖਣਾ, ਉਹਨੂੰ ਵੀ ਅੱਗੇ ਲੈ ਕੇ ਆਉਣਾ। ਔਰ ਮੈਂ ਅੱਜ ਇੱਥੇ ਆਇਆ, ਮੈਂ ਬੜਾ ਆਪਣੇ ਆਪ ਨੂੰ ਪ੍ਰਸੰਨ ਮਹਿਸੂਸ ਕਰ ਰਿਹਾ। ਬੱਚਿਆਂ ਨੇ ਬੜੀ ਮਿਹਨਤ ਕੀਤੀ ਹੈ। ਮੈਂ ਰਾਹ 'ਚ ਗੱਲ ਕਰਦਾ ਆ ਰਿਹਾ ਸੀ ਕਿ ਬਹੁਤ ਅੱਛਾ ਕੰਮ ਬੱਚਿਆਂ ਨੇ ਕੀਤਾ ਹੈ ਔਰ ਉਹਨਾਂ ਬੱਚਿਆਂ ਦਾ ਉਹ ਛੋਟੀ ਜਿਹੀ ਸ਼ੀਲਡ ਉਹਦੀ ਲਾਈਫ ਬਦਲਦੀ ਹੈ। ਇਹ ਪ੍ਰੋਗਰਾਮ ਕਈ ਬੱਚਿਆਂ ਦੀ ਜ਼ਿੰਦਗੀ ਬਦਲਦਾ, ਲੋਕ ਪ੍ਰੇਰਨਾ ਲੈਂਦੇ, ਅੱਗੇ ਵਧਣ ਦੀ। ਐਸਾ ਨਹੀਂ ਕਰ ਸਕਦੇ।
ਸੁਖ ਸਾਹਿਬ, ਜੇ ਐਜੂਕੇਸ਼ਨ ਦੀ ਗੱਲ ਕਰੀਏ, ਸਟੇਟ ਗਵਰਨਮੈਂਟ ਕਲੇਮ ਕਰਦੀ ਹੈ ਕਿ ਅਸੀਂ ਐਜੂਕੇਸ਼ਨ ਦੇ ਵਿੱਚ ਇੰਨਾ ਜ਼ਿਆਦਾ ਕੰਮ ਕੀਤਾ।
ਪੋਲੀਟੀਕਲ ਗੱਲ ਨਾ ਕਰੀਏ, ਜ਼ਿਆਦਾ ਵਧੀਆ।
ਫਿਰ ਐਜੂਕੇਸ਼ਨ ਪਾਲਿਸੀ ਦੀ ਗੱਲ ਹੀ ਕਰਨੀ ਹੈ ਕਿ ਜਿਹੜੇ ਉਹ ਕਹਿੰਦੇ ਬਾਕੀ ਸਟੇਟਾਂ ਨਾਲੋਂ ਅਸੀਂ।
ਐਸਾ ਕਿ ਪਹਿਲੀ ਵਾਰੀ ਦੇਸ਼ ਦੇ ਅੰਦਰ ਭਾਰਤੀ ਸੋਚ ਵਾਲੀ ਐਜੂਕੇਸ਼ਨ ਪਾਲਿਸੀ ਸੀ ਲੈ ਕੇ ਆਂਦੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਜਿਹਦੇ ਅੰਦਰ ਸਾਡੀ ਆਪਣੀ ਭਾਸ਼ਾ 'ਚ ਅਸੀਂ ਸਾਇੰਸ ਪੜ੍ਹ ਸਕੀਏ, ਡਾਕਟਰੀ ਆਪਣੀ ਭਾਸ਼ਾ 'ਚ, ਆਪਣੀ ਮਾਂ ਬੋਲੀ 'ਚ ਪੜ੍ਹ ਸਕੀਏ। ਇਹ ਬਹੁਤ ਵੱਡਾ ਸ਼ਲਾਘਾਯੋਗ ਕੰਮ ਹੈ। ਔਰ ਅਸੀਂ ਸਾਡੀ ਐਜੂਕੇਸ਼ਨ ਗੁਲਾਮੀ ਦੀ ਦਾਸਤਾਂ ਨਹੀਂ, ਸ਼ੌਰਯ ਔਰ ਵੀਰਤਾ ਪੂਰਨ ਹੋਣੀ ਚਾਹੀਦੀ ਔਰ ਉਹ ਅਸੀਂ ਕਰਕੇ ਮੋਦੀ ਨੇ ਉਹਦੀ ਸ਼ੁਰੂਆਤ ਕੀਤੀ ਹੈ। ਇਹ ਐਜੂਕੇਸ਼ਨ ਪਾਲਿਸੀ ਜਿਹੜੀ ਪ੍ਰਧਾਨ ਮੰਤਰੀ ਮੋਦੀ ਜੀ ਲੈ ਕੇ ਆਏ ਹੈ, ਇਹ ਜਿੱਥੇ ਸਾਡੀ ਮਦਰ ਟੰਗ 'ਚ ਸਾਨੂੰ ਪੜ੍ਹਨ ਦਾ ਮੌਕਾ ਮਿਲੇਗਾ, ਸਾਨੂੰ ਮੌਕਾ ਮਿਲ ਰਿਹਾ ਕਿ ਅਸੀਂ ਕਿਸ ਤਰ੍ਹਾਂ ਸਵਿਚ ਆਫ ਕਰਕੇ ਦੁਬਾਰਾ ਪੜ੍ਹ ਸਕਦੇ ਹਾਂ, ਕਿਸ ਤਰ੍ਹਾਂ ਅਸੀਂ ਸਟਰੀਮ ਚੇਂਜ ਕਰ ਸਕਦੇ ਹਾਂ। ਇੱਕ ਆਧੁਨਿਕ ਨਾਲ ਅੱਜ ਐਜੂਕੇਸ਼ਨ ਦੇ ਨਾਲ ਜਿਹੜਾ ਹੱਥਾਂ ਦਾ ਹੁਨਰਮੰਦ ਹੋਣਾ ਬਹੁਤ ਜ਼ਰੂਰੀ ਹੈ। ਔਰ ਪ੍ਰਧਾਨ ਮੰਤਰੀ ਮੋਦੀ ਜੀ ਨੇ ਦੋ ਹਜ਼ਾਰ ਚੌਦਾਂ 'ਚ ਸਕਿਲਿੰਗ ਨੂੰ ਦੇਸ਼ ਦੀ ਸਿੱਖਿਆ ਨਾਲ ਜੋੜਿਆ ਔਰ ਅੱਜ ਉਹ ਸਕਿਲਿੰਗ ਇੱਕ ਆਪਣੇ ਆਪ 'ਚ ਵੱਡਾ ਸੈਕਟਰ ਬਣਿਆ, ਜਿਹਨੇ ਦੇਸ਼ 'ਚ ਕਰੋੜਾਂ ਲੋਕਾਂ ਨੂੰ ਕਰੋੜਾਂ ਲੋਕਾਂ ਨੂੰ ਕਰਮਸ਼ੀਲ ਬਣਾਇਆ, ਕਰੋੜਾਂ ਹੱਥਾਂ ਨੂੰ ਔਜ਼ਾਰ ਕਿਸ ਤਰ੍ਹਾਂ ਚਲਾਉਣਾ ਉਹ ਸਿਖਾਤਾ ਔਰ ਉਹ ਹੁਨਰਮੰਦ ਹੋਏ ਨੇ ਜਿਹੜੇ ਕਿ ਦੇਸ਼ ਦੀ ਤਰੱਕੀ 'ਚ ਪਾਰਟਿਸਿਪੇਟ ਕਰ ਰਹੇ। ਔਰ ਅੱਜ ਭਾਰਤ ਦੁਨੀਆ ਦੀ ਸਭ ਤੋਂ ਤੇਜ਼ੀ ਨਾਲ ਵਧਣ ਵਾਲੀ ਅਰਥ ਵਿਵਸਥਾ ਹੈ। ਅਸੀਂ ਅੱਠ ਪਰਸੈਂਟ ਦੇ ਆਸ-ਪਾਸ ਸਾਡੀ ਜੀ ਡੀ ਪੀ ਰਹਿ ਰਹੀ ਹੈ।
ਜਿਹੜੀ ਕਿ ਦੁਨੀਆ ਦੇ ਸਾਰੇ ਦੇਸ਼ਾਂ ਤੋਂ ਵੱਧ ਹੈ। ਜਿਹੜੇ ਆਪਣੇ ਆਪ ਨੂੰ ਬਹੁਤ ਵਿਕਸਿਤ ਰਾਸ਼ਟਰ ਗਿਣਦੇ ਨੇ, ਦੋ ਪਰਸੈਂਟ ਦੇ ਆਸ-ਪਾਸ ਘੁੰਮ ਰਹੇ ਨੇ। ਇਹਦੇ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਿਹੜਾ ਸੁਪਨਾ ਹੈ ਵਿਕਸਿਤ ਭਾਰਤ ਦਾ, ਉਹ ਨਿਸ਼ਚਿਤ ਪੂਰਾ ਹੋਏਗਾ।
Thank you.